ਫਸਲਾਂ ਉੱਤੇ MSP guarantee ਕਾਨੂੰਨ ਦੀ ਪੂਰੇ ਦੇਸ਼ ਨੂੰ ਲੋੜ ਹੈ, ਇਕੱਲਿਆਂ Punjab ਇਹਦੀ ਲੜਾਈ ਨਹੀਂ ਲੜ ਰਿਹਾ। ਇਹ ਕਥਨ ਲੰਘੇ ਕੱਲ ਜਿਹੜੀ ਖਨੌਰੀ ਬਾਰਡਰ ਤੇ ਹੁੰਦੀ ਹੈ ਮਹਾ ਕਿਸਾਨ ਪੰਚਾਇਤ, ਉਹਦੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੇ ਪ੍ਰਗਟਾਏ ਨੇ। ਤੇ ਨਾਲ ਜਿਹੜਾ ਵੱਡੇ ਪੱਧਰ ਉੱਤੇ ਸਵਾਲ ਖੜਾ ਹੁੰਦਾ ਹੈ ਕਿ ਦੇਸ਼ ਦੀ ਜਿਹੜੀ ਆਜ਼ਾਦੀ ਦੀ ਲੋੜ ਉਹ ਪੂਰੇ ਮੁਲਕ ਨੂੰ ਸੀ, ਪਰੰਤੂ ਲੜਾਈ ਜਿਹੜੀ ਹੈ ਉਹ ਪੰਜਾਬੀਆਂ ਨੇ ਲੜੀ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਰਹੀਆਂ, ਭਾਵੇਂ ਕਿ ਉਹ ਕੁਰਬਾਨੀਆਂ ਦੇ ਉਸ ਅੰਕੜੇ ਨੂੰ ਕਿਤੇ ਨਾ ਕਿਤੇ ਹੁਣ ਮਿਟਾਉਣ ਦੀ ਵੀ ਕੋਸ਼ਿਸ਼ ਹੈ, ਪਰ ਇਤਿਹਾਸ ਗਵਾਹ ਹੈ। ਇਸੇ ਤਰ੍ਹਾਂ ਜਦੋਂ ਦੇਸ਼ ਨੂੰ ਅੰਨ ਦੀ ਲੋੜ ਪਈ, ਜਦੋਂ Bharat ਨੇ ਠੂਠਾ ਫੜਿਆ ਅੰਨ ਲਈ ਬਾਕੀ ਮੁਲਕਾਂ ਕੋਲੋਂ, ਤਾਂ Punjab ਨੇ ਡੂੰਘਾ ਹਲ ਵਾਹਿਆ, ਹਰੀ ਕ੍ਰਾਂਤੀ ਆਈ, ਅੰਨ ਭੰਡਾਰ ਭਰ ਦਿੱਤੇ। ਦੇਸ਼ ਦੀ ਪਹਿਰੇਦਾਰੀ ਦੇ ਵਿੱਚ ਸਰਹੱਦਾਂ ਉੱਤੇ ਜਿਹੜੀ ਰਾਖੀ ਦਾ ਜ਼ਿੰਮਾ ਉਹ Punjab, Punjabi ਨਿਭਾ ਰਹੇ ਨੇ। ਖੈਰ, ਕੀ ਇਹ ਸਾਰਾ ਕੁਝ ਕੁਰਬਾਨੀ ਜਾਂ ਸੰਘਰਸ਼ਾਂ ਦਾ ਜਿਹੜਾ ਮਾਹੌਲ ਹੈ, ਇਹ ਪੰਜਾਬੀਆਂ ਨੇ ਆਪਣੇ ਮੋਢਿਆਂ ਤੇ ਚੁੱਕਿਆ ਹੋਇਆ ਹੈ? ਰਹੀ ਗੱਲ ਜੇਕਰ ਅੰਤਰਰਾਸ਼ਟਰੀ ਪੱਧਰ ਉੱਤੇ ਆਈਏ ਤਾਂ ਅਮਰੀਕਾ ਦੇ ਸੁਰੱਖਿਆ ਸਲਾਹਕਾਰ ਇੱਕ ਦੋ ਦਿਨਾਂ ਨੂੰ Bharat ਆ ਰਹੇ ਨੇ, ਕਿਸ ਤਰ੍ਹਾਂ ਦਾ ਉਹ ਮਾਹੌਲ ਹੈ? ਅਜਿਹੇ ਸਾਰੇ ਚਰਚੇ ਉੱਤੇ ਗੱਲਬਾਤ ਲਈ ਸਾਡੇ ਨਾਲ ਅੱਜ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਤੁਹਾਨੂੰ ਤੇ ਤੁਹਾਡੇ ਸਾਰੇ
ਬਿਲਕੁਲ ਜੀ, ਸਾਰੀ ਸੰਗਤ ਨੂੰ ਤੇ ਡਾਕਟਰ ਸਾਹਿਬ ਤੁਹਾਨੂੰ ਵੀ। ਖੈਰ ਡਾਕਟਰ ਸਾਹਿਬ, ਜੇਕਰ ਆਪਾਂ ਜਿਵੇਂ ਸਵਾਲ ਕਰ ਰਹੇ ਸੀ, ਉਠਾਇਆ ਕਿ ਕੁਰਬਾਨੀ ਤੇ ਸੰਘਰਸ਼ ਦਾ ਜਿਹੜਾ ਮਾਹੌਲ, ਇਹਦਾ ਸਿਰਜਣ ਦੀ ਪ੍ਰਕਿਰਿਆ ਕੀ ਪੰਜਾਬੀਆਂ ਨੇ ਹੀ ਆਪਣੇ ਮੋਢਿਆਂ ਉੱਤੇ ਚੁੱਕੀ ਹੋਈ ਹੈ? ਜਿਵੇਂ ਕੱਲ ਖਨੌਰੀ ਬਾਰਡਰ ਉੱਤੇ ਵੱਡੇ ਪੱਧਰ ਉੱਤੇ ਕਿਸਾਨਾਂ ਦੀ ਲਾਮਬੰਦੀ ਵੀ ਹੁੰਦੀ ਹੈ, ਇਹ ਕਥਨ ਵੀ ਆਉਂਦਾ ਹੈ ਕਿ ਜਿਹੜੀ MSP guarantee, ਫਸਲਾਂ ਉੱਤੇ ਗਰੰਟੀ ਦਾ ਕਾਨੂੰਨ ਹੈ, ਇਹਦੀ ਲੋੜ ਇਕੱਲੇ Punjab ਨੂੰ ਨਹੀਂ, ਪੂਰੇ ਮੁਲਕ ਨੂੰ ਹੈ, ਪਰ ਜਿਹੜਾ ਸੰਘਰਸ਼ ਦਾ ਜ਼ਿੰਮਾ ਇਹ ਪੰਜਾਬੀਆਂ ਨੇ ਮੋਢਿਆਂ ਉੱਤੇ ਚੁੱਕਿਆ ਹੋਇਆ। ਕਿਵੇਂ ਦੇਖਦੇ ਆ ਇਹ ਸੰਘਰਸ਼, ਇਹ ਕੁਰਬਾਨੀ, ਇਹ ਪੰਜਾਬੀ? ਜੀ ਡਾਕਟਰ ਸਾਹਿਬ।
ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਤੁਸੀਂ ਇੱਕ ਇਤਿਹਾਸਕ ਪਰਿਪੇਖ 'ਚ ਗੱਲ ਵੀ ਕੀਤੀ, ਗ੍ਰੀਨ ਰੈਵੋਲੂਸ਼ਨ ਦੀ ਗੱਲ ਕੀਤੀ। ਗ੍ਰੀਨ ਰੈਵੋਲੂਸ਼ਨ Punjab ਦੇ ਨਾਲ ਨਾਲ ਵੈਸਟਰਨ ਯੂਪੀ ਦੇ ਵਿੱਚ ਆਇਆ ਸੀ, ਕੋਸਟਲ ਏਰੀਆ 'ਚ ਵੀ ਆਇਆ ਸੀਗਾ। ਉਸ ਗ੍ਰੀਨ ਰੈਵੋਲੂਸ਼ਨ ਲਿਆਉਣ ਦੇ ਵਿੱਚ ਸਰਕਾਰ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ, ਖਾਸ ਕਰਕੇ ਉਸ ਸਮੇਂ ਦੀ ਕੇਂਦਰ ਸਰਕਾਰ ਜਿਹੜੀ ਹੈਗੀ ਸੀਗੀ ਜਾਂ ਨਹਿਰੂ ਦੀ ਸਰਕਾਰ ਸੀਗੀ, ਉਸ ਸਮੇਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਸੀਗਾ ਔਰ ਹੋਰ ਬਹੁਤ ਸਾਰੇ ਹਾਲਾਤ ਇਸ ਮਾਫਕ ਸੀਗੀ। ਸਾਡੀ ਜ਼ਮੀਨ ਜਿਹੜੀ ਹੈਗੀ ਆ ਉਹਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ ਖੇਤੀ ਹੋ ਰਹੀ ਸੀਗੀ, ਕਨਾਲ ਸਿਸਟਮ ਡਿਵੈਲਪ ਹੋਇਆ ਸੀਗਾ, ਫਿਰ ਤੁਹਾਡੇ ਦਰਿਆ ਹੈਗੇ ਸੀਗੇ, ਜ਼ਮੀਨ ਉਸ ਸਮੇਂ ਮਤਲਬ ਕਿ ਨਾ ਫਲੋਟਿੰਗ ਔਨ ਸਵੀਟ ਵਾਟਰ ਦੇ ਉੱਤੇ ਸੀਗਾ। ਤੇ ਫਿਰ ਨਵੀਂ ਟੈਕਨੋਲੋਜੀਜ਼ ਆਈਆਂ, ਯੂਨੀਵਰਸਿਟੀ ਸਟੈਬਲਿਸ਼ ਕੀਤੀਆਂ, ਤੇ ਦੋਨੋਂ ਪਾਸਿਓਂ ਹੰਬਲਾ ਵੱਜਾ। ਕੇਂਦਰ ਸਰਕਾਰ ਨੇ ਵੀ ਬਹੁਤ ਵੱਡਾ ਹੰਬਲਾ ਮਾਰਿਆ ਔਰ ਦੂਸਰਾ ਸੀਗਾ ਕਿ ਇੱਥੋਂ ਦੇ ਕਿਸਾਨ ਵੀ, ਕਿਉਂਕਿ ਇਹ ਰਿਸਕ ਲੈਣ ਨੂੰ ਤਿਆਰ ਰਹਿੰਦੇ ਆ, ਔਰ ਇਹਨਾਂ ਨੇ ਵੀ ਸਾਰੇ ਰਲ ਮਿਲ ਕੇ ਉਸ ਜਿਹੜਾ ਹੈਗਾ ਜਿਹਨੂੰ ਗ੍ਰੀਨ ਰੈਵੋਲੂਸ਼ਨ ਦੀ ਤੁਸੀਂ ਗੱਲ ਕੀਤੀ, ਉਹ ਲੈ ਕੇ ਆਏ। ਤੇ ਉਹਦੇ ਵਿੱਚ ਸਰਕਾਰ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ, ਕਿਉਂਕਿ ਜਿੰਨੀ ਸਬਸਿਡੀ ਉਸ ਸਮੇਂ ਦੇ ਵਿੱਚ ਹੁੰਦੀ ਸੀ, ਟਰੈਕਟਰਾਂ ਤੇ ਸਬਸਿਡੀ ਸੀ, ਬਿਜਲੀ ਤੇ ਸਬਸਿਡੀ, ਬਹੁਤ ਕੁਝ ਸੀਗਾ, ਫਰਟੀਲਾਈਜ਼ਰ ਸਬਸਿਡੀ ਸੀਗੀ, ਬਹੁਤ ਸਾਰੀ ਟ੍ਰੇਨਿੰਗ ਸੀਗੀ। ਉਸ ਸਮੇਂ ਦੇ ਵਿੱਚ ਅਮਰੀਕਾ ਤੋਂ ਲਿਆ ਕੇ ਜਿਹੜੇ ਸੀ ਉਹ ਯੂਨੀਵਰਸਿਟੀ ਕਾਲਜਾਂ ਦੇ ਸਟੂਡੈਂਟ ਜਿਹੜੇ ਸੀਗੇ, ਕਿਉਂਕਿ ਆਪਸ਼ਨ ਸੀਗੀ, ਵੀਅਤਨਾਮ ਵਾਰ ਚੱਲਦੀ ਸੀ, ਵੀ ਜਾਂ ਤਾਂ ਉੱਥੇ ਚਲੇ ਜਾਓ ਜਾਂ ਇੰਡੀਆ 'ਚ ਜਾ ਕੇ ਕਿਸਾਨਾਂ ਨੂੰ ਟ੍ਰੇਨ ਕਰੋ ਤੁਸੀਂ। ਤੇ ਸਾਰੇ ਦੇ ਨਾਲ ਹੀ ਹਰੀ ਕ੍ਰਾਂਤੀ ਆ ਗਈ। ਔਰ ਹਰੀ ਕ੍ਰਾਂਤੀ ਨੇ ਲਿਆ ਕੇ, ਠੀਕ ਹੈ ਤੁਹਾਡੀ ਗੱਲ ਆ ਕਿ ਰਾਜਨੀਤਿਕ ਸਥਿਰਤਾ ਲਿਆਂਦੀ, ਨਾ ਕਿ ਸਿਰਫ ਇਕਨੋਮਿਕ ਗਰੋਥ ਹੀ ਲਿਆਂਦੀ, ਉਹਦਾ Punjab ਨੂੰ ਬਹੁਤ ਫਾਇਦਾ ਹੋਇਆ। 8-10 ਸਾਲ Punjab ਨੂੰ ਫਾਇਦਾ ਹੋਇਆ। Punjab ਦੇ ਵਿੱਚ ਮੁੜ ਕੇ ਤੁਸੀਂ ਦੇਖਿਆ ਹੋਣਾ ਕਿ ਲੇਟ 70s ਦੇ ਵਿੱਚ ਹਾਲਾਤ ਵਿਗੜ ਗਏ, ਅੱਤਵਾਦ ਆ ਗਿਆ ਔਰ ਜਿਹੜਾ ਕੀਤਾ ਕਰਾਇਆ ਕੰਮ ਸੀਗਾ ਉਹ ਸਾਰਾ ਪੁੱਠੇ ਪਾਸੇ ਪੈ ਗਿਆ। ਤੇ ਜਿਹੜੀ ਐਗਰੀਕਲਚਰ ਤੋਂ ਅੱਗੇ ਵਧਣਾ ਸੀ ਜਿਹੜਾ, ਕਿਉਂਕਿ ਐਗਰੀਕਲਚਰ ਫਾਈਨਲ ਗਰੋਥ ਨਹੀਂ, ਐਗਰੀਕਲਚਰ ਤੋਂ ਬਾਅਦ ਇੰਡਸਟਰੀਲਾਈਜੇਸ਼ਨ ਹੋਣੀ ਚਾਹੀਦੀ ਆ, ਉਹ ਪਾਸਾ ਜਿਹੜਾ ਕਿਤੇ ਨਾ ਕਿਤੇ ਰੁਕ ਗਿਆ। ਜਿਹੜੀ ਥੋੜ੍ਹੀ ਬਹੁਤੀ ਇੰਡਸਟਰੀ ਸੀ ਉਹ ਇੱਥੋਂ ਚਲੀ ਚਲੀ ਗਈ। ਉਹ 15-18 ਸਾਲ ਦਾ ਸਮਾਂ ਜਿਹੜਾ ਸੀਗਾ ਉਹ 'ਚ ਬਿਲਕੁਲ Punjab 'ਚ ਖੜੋਤ ਆ ਗਈ, ਖੜੋਤ ਨਹੀਂ ਆ ਗਈ, Punjab ਪਿਛਾਂਹ ਨੂੰ ਚਲੇ ਗਿਆ। ਔਰ ਉਸ ਤੋਂ ਬਾਅਦ ਜਿਹੜੀ ਰਾਜਨੀਤਿਕ ਪਾਰਟੀਆਂ ਆਈਆਂ ਵਾ, ਖਾਸ ਕਰਕੇ Punjab ਦੇ ਜਿਹੜੇ ਹਿਤੈਸ਼ੀ ਸੀ, ਅਕਾਲੀ ਦਲ ਨੂੰ ਆਪਾਂ ਕਹਿੰਦੇ ਹਾਂ ਕਿ ਬਹੁਤ ਹਿਤੈਸ਼ੀ ਸੀਗਾ, ਉਹ ਵੀ ਕਿਸੇ ਨਾ ਕਿਸੇ ਉਸੇ ਵਹਿਣ 'ਚ ਹੀ ਪੈ ਗਿਆ ਜਿਸ ਵਹਿਣ ਨੇ Punjab ਨੂੰ ਹੋਰ ਨਿਮਾਣ ਵਾਲੇ ਪਾਸੇ ਵੱਲ ਲੈ ਕੇ ਆਏ। ਕਾਂਗਰਸ ਨੇ ਵੀ ਇਸੇ ਤਰੀਕੇ ਨਾਲ ਹੀ ਕੀਤਾ। ਹੁਣ ਸਵਾਲ ਵੱਡਾ ਇਹ ਆ ਕਿ ਐਗਰੀਕਲਚਰ ਦੀ ਗਰੋਥ 90-91 ਤੱਕ ਤਾਂ ਹੁੰਦੀ ਰਹੀ, ਲੰਮਾ ਸਮਾਂ ਜਿਹੜੀ ਉਹ ਨਹੀਂ ਉਹਨੂੰ ਲਿਜਾਇਆ ਜਾ ਸਕਦਾ, ਉਹਦੀ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਸੀ, ਹੋਰ ਪਾਸੇ ਚੱਲਣਾ ਚਾਹੀਦਾ ਸੀ, ਉਹ ਪਾਸਾ ਨਹੀਂ ਹੋ ਸਕਿਆ। ਹੁਣ ਕੀ ਹੋ ਗਿਆ ਕਿ ਜਿਹੜੀ ਤੁਹਾਡੀ ਉਪਜਾਊ ਹੈਗੀ ਆ ਸ਼ਕਤੀ ਜ਼ਮੀਨ ਦੀ ਘਟ ਗਈ ਆ। ਇਸ ਸਾਲ ਤੁਹਾਡੇ ਤਾਂ ਪਤਾ ਨਹੀਂ ਕੀ ਹੋਣਾ, ਸਾਡੇ ਤੇ ਇੱਥੇ ਇਲਾਕੇ ਦੇ ਵਿੱਚ ਝੋਨੇ ਦਾ ਝਾੜ ਬਹੁਤ ਘੱਟ ਨਿਕਲਿਆ। ਜਦੋਂ ਮੈਂ ਬਹੁਤ ਘੱਟ ਕਹਿੰਦਾ ਕਿ 15-20% ਘੱਟ ਨਾਲ ਵੀ ਜਿਹੜਾ ਹੈਗਾ ਬਹੁਤ ਪੈ ਗਿਆ। ਫਸਲ ਦੀ ਕੁਆਲਿਟੀ ਜਿਹੜੀ ਹੈਗੀ ਆ ਉਹਦੇ ਵਿੱਚ ਵੀ ਕਈ ਕਿਸਮ ਦਾ ਕਿੰਤੂ ਪਰੰਤੂ ਸ਼ੁਰੂ ਹੋ ਗਿਆ, ਕਿਉਂਕਿ ਵਾਤਾਵਰਨ ਜਿਹੜਾ ਚੇਂਜ ਹੋ ਗਿਆ। ਤੋ ਇਹਦੇ ਨਾਲ ਕਿਸਾਨਾਂ ਦੀ ਜਿਹੜਾ ਕ੍ਰਾਈਸਿਸ ਜਿਹੜਾ ਸੀਗਾ ਉਹ ਬਹੁਤ ਡੂੰਘਾ ਹੋ ਗਿਆ। ਔਰ ਉਹਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਮਦਨ ਘਟਦੀ ਆ ਤੇ ਤੁਹਾਡੇ ਖਰਚੇ ਵੱਧਦੇ ਆ, ਉਹ ਘਰਾਂ 'ਚ ਲੜਾਈ ਪੈ ਜਾਂਦੀ ਆ। ਉਹਦੇ ਨਾਲ ਕਈ ਕਿਸਮ ਦੀਆਂ ਹੋਰ ਦੁਸ਼ਵਾਰੀਆਂ ਆਉਂਦੀਆਂ, ਸੁਸਾਈਡ ਦੀ ਆਪਾਂ ਗੱਲ ਵੀ ਕਰਦੇ ਆ, ਬੱਚਿਆਂ ਨੂੰ ਬਾਹਰ ਭੇਜਣ ਦੀ ਗੱਲ ਕਰਦੇ ਆ। ਇਹ ਤੇ ਠੀਕ ਆ ਕਿ ਚੰਗੀ ਗੱਲ ਵੀ ਹੈਗੀ ਕਿ ਪਿਛਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਜਾਂ ਕਿਸਾਨਾਂ ਦੇ ਧੀਆਂ ਪੁੱਤ ਜਿਹੜੇ ਹੈਗੇ ਸੀ, ਕਿਤੇ ਨਾ ਕਿਤੇ ਉਹ ਆਪਣਾ ਜਾ ਕੇ ਉਹਨਾਂ ਨੇ ਇੱਥੇ ਜੌਬ ਨਹੀਂ ਮਿਲੀ, ਬਾਹਰ ਜਾ ਕੇ ਆਪਣੇ ਆਪ ਨੂੰ ਥੋੜ੍ਹਾ ਬੈਲੈਂਸ ਕਰ ਲਿਆ, ਜਿਹੜਾ ਥੋੜ੍ਹਾ ਬਹੁਤਾ ਇੱਕ ਰਿਲੀਫ ਦਾ ਪੁਆਇੰਟ ਵੀ ਹੈਗਾ।
ਹੁਣ ਤੁਹਾਡੀ ਗੱਲ ਰਹੀ ਕਿ ਲੜਾਈ ਵਾਲਾ ਪਾਸਾ ਸੀਗਾ, ਇਤਿਹਾਸ ਹੈਗਾ, ਬਿਲਕੁਲ ਠੀਕ ਹੈਗਾ, ਪਰ ਤੁਸੀਂ ਇਕੱਲੇ ਖਨੌਰੀ ਦੀ ਗੱਲ ਕੀਤੀ ਹੈ ਵੀ ਕੀ ਮੈਂ ਤਾਂ ਸਵਾਲ ਰੇਜ਼ ਕਰੂੰਗਾ ਕਿ ਖਨੌਰੀ ਵਾਲਿਆਂ ਨੇ ਇਕੱਲਾ ਠੇਕਾ ਲਿਆ ਸੀਗਾ ਵੀ ਅਸੀਂ ਸਾਰੀਆਂ ਜਿਹੜੀ MSP ਦਵਾਉਣੀ ਆ, ਜਦੋਂ ਕਿ ਬਹੁਤ ਵੱਡਾ ਹਮਲਾ ਵਾ। ਸਾਰੇ ਦੇਸ਼ ਦੇ ਕਿਸਾਨ ਜਥੇਬੰਦੀਆਂ ਜਿਹੜੀਆਂ ਸੀਗੀਆਂ ਉਹ ਇਕੱਠੀਆਂ ਹੋਈਆਂ ਸੀਗੀਆਂ ਜਦੋਂ ਤਿੰਨ ਕਾਨੂੰਨ ਵਾਪਸ ਹੋਏ ਸੀਗੇ। ਤੁਸੀਂ ਇੱਕ ਪਾਸੇ ਨਾ ਵੀ ਸਿੱਖਾਂ ਨੇ ਲੈ ਲਿਆ, ਮੈਂ ਤਾਂ ਹੋਰ ਅਗਲੇ ਪਾਸੇ ਲੈ ਕੇ ਜਾਂਦਾ ਕਿ ਕੀ ਇਹਨਾਂ ਦੋ ਜਥੇਬੰਦੀਆਂ ਨੇ ਸਾਰਾ ਜ਼ਿੰਮਾ ਲੈ ਲਿਆ ਸੀ ਵੀ ਅਸੀਂ ਇਕੱਲਿਆਂ ਨੇ ਜਿਹੜੀ ਹੈਗੀ MSP ਦਵਾ ਦੇਣੀ ਆ, ਅਸੀਂ ਇਕੱਲਿਆਂ ਨੇ ਕਿਸਾਨਾਂ ਨੂੰ ਜਿਹੜਾ ਹੈਗਾ ਵਾ ਉਹ ਜਿਹੜਾ ਉਹਨਾਂ ਨੂੰ ਮੁਆਵਜ਼ਾ ਦਵਾ ਦੇਣਾ ਵਾ, ਜਾਂ ਕਿਸਾਨੀ ਜਿਹੜੀ ਹੈਗੀ ਜ਼ਿੰਦਗੀ ਜਿਹੜੀ ਆ ਉਹ ਠੀਕ ਕਰ ਦੇਣੀ ਆ। ਮੈਂ ਇਹ ਤੁਹਾਡੇ ਕੋਲ ਸਵਾਲ ਕਰ ਰਿਹਾ, ਜਦੋਂ ਕਿ ਦੂਸਰਾ ਬਹੁਤ ਵੱਡਾ ਮਹਾਜ ਹੈ, ਜਦੋਂ ਕਿ ਇੰਨੀ ਵੱਡੀ ਸਰਕਾਰ ਵਾ, ਇੰਨੀ ਤਾਕਤਵਰ ਸਰਕਾਰ ਵਾ, ਔਰ ਇੰਨੀ ਮੈਂ ਤਾਂ ਇਹ ਕਹੂੰਗਾ ਬੇਕਿਰਕ ਸਰਕਾਰ ਆ।
ਬਿਲਕੁਲ ਬਿਲਕੁਲ।
750 ਕਿਸਾਨ ਉਸ ਸਮੇਂ ਦੇ ਵਿੱਚ ਉਹਨਾਂ ਦੀ ਜਾਨ ਜਾਂਦੀ ਰਹੀ, ਅਸੀਂ ਉਹਨਾਂ ਨੂੰ ਸ਼ਹੀਦ ਕਹਿੰਦੇ ਆ, ਕਿਉਂਕਿ ਇੱਕ ਮਕਸਦ ਤੋਂ ਉੱਥੇ ਗਏ ਸੀਗੇ, 13 ਮਹੀਨੇ ਉੱਥੇ ਡਟੇ ਰਹੇ। ਫਿਰ ਕਿਤੇ ਉਹਨਾਂ ਨੇ ਵਾਪਸ ਇਹ ਗੱਲ ਕਹੀ ਮੋਦੀ ਸਾਹਿਬ ਨੇ ਕਿ ਮੇਰੇ ਕੋਲ ਇਹਨਾਂ ਨੂੰ ਸਮਝਾਉਣ ਦੀ ਗਲਤੀ ਹੋ ਗਈ ਆ, ਤੇ ਫਿਰ ਬਾਅਦ ਚ ਕਾਨੂੰਨ ਤਾਂ ਵਾਪਸ ਹੋ ਗਏ। ਪਰ ਇਹ ਤੋਂ ਬਾਅਦ ਜਿਹੜਾ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਜਥੇਬੰਦੀਆਂ ਵੀ ਖਿੰਡ ਗਈਆਂ, ਉਹ 'ਚ ਰਾਜਨੀਤਿਕ ਆ ਗਿਆ, ਅਰਾਜਨੀਤਿਕ ਆ ਗਿਆ। ਪਹਿਲੀ ਤੇ ਵਰਡ ਗੱਲ ਜਿਹੜੀ ਹੈਗੀ, ਜਿਹੜਾ ਵਰਡ ਅਰਾਜਨੀਤਿਕ ਆ ਨਾ, ਗੈਰ ਰਾਜਨੀਤਿਕ, ਉਹ ਵਰਡ ਹੈ ਹੀ ਨਹੀਂਗਾ। ਇਹ ਤਾਂ ਬਹੁਤ ਇੱਕ ਵੱਖਰੀ ਕਿਸਮ ਦੀ ਪੋਲਿਟਿਕਸ ਵਾ। ਆਪਾਂ ਕਿਸੇ ਵੇਲੇ ਉੱਤੇ ਗੱਲ ਕਰ ਸਕਦੇ ਵੀ ਕਿਹੜਾ ਬੰਦਾ ਅਰਾਜਨੀਤਿਕ ਹੋ ਸਕਦਾ, ਜਿਹੜਾ ਬੰਦਾ ਪ੍ਰੋਟੈਸਟ ਕਰਦਾ, ਡੈਮੋਨਸਟ੍ਰੇਟ ਕਰਦਾ। ਤਾਂ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਉੱਠੀਆਂ, ਕੱਲ੍ਹ ਟੋਹਾਣਾ ਦੇ ਵਿੱਚ ਵੀ ਗੱਲਾਂ ਉੱਠੀਆਂ ਵੀ ਇਹ ਮੋਰਚਾ 10 ਮਹੀਨੇ 11 ਮਹੀਨੇ ਪਹਿਲੋਂ ਕਿੱਦਾਂ ਸ਼ੁਰੂ ਹੋ ਗਿਆ। ਇਹਨਾਂ ਨੇ ਆਪਣੇ ਤੌਰ ਦੇ ਉੱਤੇ, ਕਿਉਂਕਿ ਤੁਸੀਂ ਖਨੌਰੀ ਦੀ ਗੱਲ ਕੀਤੀ, ਮੈਂ ਉਹ ਰੈਫਰੈਂਸ ਕਹਿ ਰਿਹਾ, ਇੱਕ ਪਾਸੇ ਸਰਕਾਰ ਨਾਲ ਵੀ ਕਰਦੇ ਰਹੇ, 4-5 ਮੀਟਿੰਗਾਂ ਵੀ ਹੋ ਗਈਆਂ, ਭਗਵੰਤ ਸਿੰਘ ਮਾਨ ਵੀ ਆ ਗਿਆ, ਹੁਣ ਇਸ ਪਾਸੇ ਆ ਗਏ। ਕੀ ਇਮੇਜ ਗਿਆ ਦੇਸ਼ ਦੇ ਵਿੱਚ? ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਵੀ ਜਦੋਂ ਡਿਵੀਜ਼ਨ ਹੁੰਦੀ ਆ, ਇਹਦਾ ਅਸਰ ਜਿਹੜੀ ਮੂਵਮੈਂਟ ਉਹ ਵੀਕ ਹੁੰਦੀ ਆ। ਤੁਹਾਡੇ ਭਾਵੇਂ ਸਾਰਿਆਂ ਦਾ ਮਕਸਦ ਇੱਕੋ ਹੀ ਆ, ਪਰ ਜਦੋਂ ਇਹ ਪਤਾ ਹੈ ਤੁਹਾਨੂੰ ਕਿ ਅਗਲੇ ਪਾਸੇ ਇੰਨੀ ਤਾਕਤਵਰ ਸਰਕਾਰ ਹੈਗੀ ਆ, ਇੰਨੇ ਤਾਕਤਵਰ ਲੋਕ ਹੈ, ਉਹਨਾਂ ਦੇ ਪਿੱਛੇ ਕਾਰਪੋਰੇਟ ਵਾ, ਤੇ ਫਿਰ ਤੁਸੀਂ ਇਹ ਕਿੱਦਾਂ ਸੋਚ ਲਿਆ ਜਾਂ ਤੁਹਾਨੂੰ ਕਿਸ ਚੀਜ਼ ਦੀ ਸ਼ਹਿ ਹੈਗੀ ਸੀਗੀ ਜਾਂ ਕਿਹੜੀ? ਹੁਣ ਤਾਂ ਸਰੇਆਮ ਆਪਾਂ ਇੱਥੇ ਗੱਲ ਕਹੀਏ ਨਾ ਕਹੀਏ, ਲੋਕੀ ਕਹਿ ਰਹੇ ਆ ਵੀ ਕਿਹਦੀ ਸ਼ਹਿ ਦੇ ਕੰਮ ਸ਼ੁਰੂ ਕੀਤਾ ਗਿਆ ਸੀਗਾ। ਲੋਕੀ ਰੇਸ ਕਰ, ਲੀਡਰ ਵੀ ਰੇਸ ਕਰਦੇ ਆ। ਤੁਸੀਂ ਪ੍ਰਾਈਵੇਟ ਗੱਲ ਕਰਕੇ ਵੇਖ ਲਓ, ਤੁਸੀਂ ਉਹਦਾ ਗੱਲ ਕਰ ਲਓ। ਤਾਂ ਇਹ ਆਪਾ ਧਾਪੀ ਦੇ ਨਾਲ ਜਿਹੜਾ ਹੈਗਾ ਸੀਗਾ, ਇਹ ਨਹੀਂ ਚੱਲਣ ਵਾਲਾ ਕੰਮ। ਇਹ ਤਾਂ ਫਿਰ ਇੱਕ ਬੈਠਣ ਵਾਲੀ ਗੱਲ ਸੀ। ਠੀਕ ਆ, ਕਿਸਾਨਾਂ ਦੇ ਵਿੱਚ ਯੂਨਿਟੀ ਲਿਆਉਣੀ ਬਹੁਤ ਮੁਸ਼ਕਲ ਆ। ਯੂਨਿਟੀ ਦੋ ਤਰੀਕੇ ਨਾਲ ਆ ਸਕਦੀ ਆ, ਜਾਂ ਤਾਂ ਕਿਸਾਨ ਲੀਡਰ ਜਿਹੜੇ ਹੈਗੇ ਬਹੁਤ ਸਮਝਦਾਰ ਹੋ ਕੇ ਤੇ ਉਹ ਇਕੱਠੇ ਹੋ ਜਾਣ, ਪਰ ਕਿਉਂਕਿ ਵਿਚਾਰਧਾਰਕ ਵਖਰੇਵੇਂ ਆ, ਕੈਪੀਟਲਿਸਟ ਫਾਰਮਰ ਵੀ ਹੈਗੇ ਆ Punjab ਦੇ ਵਿੱਚ ਵੱਡੇ ਵੱਡੇ, ਤੁਸੀਂ ਦੇਖੋ ਵੀ ਆ ਜ਼ਿਮੀਂਦਾਰ ਵੀ ਹੈਗੇ ਆ, ਹੈਂ, ਲੱਖੋਵਾਲ ਵਰਗੇ, ਰਾਜੋਵਾਲ ਵਰਗੇ, ਹੋਰ ਬਹੁਤ ਸਾਰੇ ਆ ਜਿਹੜੇ ਵੱਡੇ ਜ਼ਿਮੀਂਦਾਰ ਵੀ ਹੈਗੇ, ਜਿਨ੍ਹਾਂ ਦੇ ਹੋਰ ਬਿਜ਼ਨਸ ਵੀ ਹੈਗੇ ਨਾਲ, ਉਹ ਵੀ ਲੀਡਰ ਹੈਗੇ ਆ। ਦੂਸਰੇ ਪਾਸੇ ਇੱਕ ਆਮ ਜਥੇਬੰਦੀਆਂ ਵਾਲੇ ਵੀ ਹੈਗੇ ਆ।
ਆਹ ਕਿਸਾਨ ਮਜ਼ਦੂਰ ਸੰਘ ਦੀ ਆਪਾਂ ਗੱਲ ਕਰ ਲਈਏ, ਜਿਹੜਾ ਇਹ ਵੀ ਛੋਟਾ ਹੈਗਾ, ਉਗਰਾਹਾਂ ਵਾਲਾ ਵੱਡਾ ਗਰੁੱਪ, ਉਹਦੀ ਗੱਲ ਕਰਦੇ ਆ, ਜਮਹੂਰੀ ਕਿਸਾਨ ਸੰਘ, ਬਹੁਤ ਸਾਰੇ ਲੋਕਾਂ ਦੀ ਗੱਲ ਕਰਦੇ ਆ। ਤਾਂ ਵਿਚਾਰਧਾਰਕ ਵਖਰੇਵੇਂ ਵੀ ਹੈਗੇ ਆ। ਇਸੇ ਤਰੀਕੇ ਨਾਲ ਯੂਪੀ ਦੇ ਵਿੱਚ ਹੈ, ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ। ਤੇ ਦੂਸਰਾ ਪਾਸਾ ਹੁੰਦਾ ਕਿ ਲੋਕਾਂ ਦਾ ਪ੍ਰੈਸ਼ਰ ਪਵੇ। ਉਹ 13 ਮਹੀਨਿਆਂ ਦੇ ਵਿੱਚ ਅਸਲ ਦੇ ਵਿੱਚ ਲੋਕਾਂ ਦਾ ਪ੍ਰੈਸ਼ਰ ਸੀ ਜਿਹੜਾ ਇਹਨਾਂ ਨੂੰ ਨੇੜੇ ਲੈ ਕੇ ਆਇਆ, ਤੇ ਲੱਗਦਾ ਸੀਗਾ ਵੀ ਇਹ ਕੋਈ ਵੀ ਖਿਸਕਿਆ ਉਹਦੇ ਵਿੱਚੋਂ ਤੇ ਉਹ ਇਰਰੈਲੇਵੈਂਟ ਹੋ ਜਾਊਗਾ। ਚੰਗੀ ਗੱਲ ਹੋਈ ਕਿ ਉਹ ਵਾਪਸ ਆ ਗਏ। ਸਰਕਾਰ ਨੇ ਉਹ ਆਪਣਾ ਵਾਅਦਾ ਨਹੀਂ ਵਫਾ ਕੀਤਾ, ਮੰਨ ਕੇ ਉਹ ਨਹੀਂ ਕੀਤਾ, ਇੱਕ ਨਵਾਂ ਡਰਾਫਟ ਭੇਜਤਾ, ਹੋਰ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਦਿੱਤਾ। ਉਹਨਾਂ ਨੂੰ ਲੱਗਦਾ ਬਾਕੀ ਥਾਵਾਂ ਤੇ ਤਾਂ ਕਾਂਗਰਸ ਦੀ ਸਰਕਾਰ ਵਾ ਤੇ ਸੌਰੀ ਬੀਜੇਪੀ ਦੀ ਸਰਕਾਰ ਵਾ। ਹਰਿਆਣੇ ਤੁਸੀਂ ਮੰਨੋ ਨਾ ਮੰਨੋ, ਤੁਸੀਂ ਤਾਂ ਨੇੜੇ ਬੈਠੇ ਜੋ, ਇਹ ਲਿਖਤ 'ਚ ਨਹੀਂ ਆਊਗਾ, ਪਰ ਇਹ ਜਿਹੜਾ ਖਨੌਰੀ ਤੇ ਦੂਸਰੇ ਬਾਰਡਰ ਦਾ ਲੱਗੇ ਹੋਏ ਮੋਰਚੇ ਨੇ ਹਰਿਆਣੇ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬੀਜੇਪੀ ਨੂੰ ਇਨਡਾਇਰੈਕਟਲੀ ਫਾਇਦਾ ਹੋਇਆ ਉਹਦਾ। ਮੈਂ ਨਹੀਂ ਕਹਿੰਦਾ ਇਹਨਾਂ ਨੇ ਕੀਤਾ ਵਾ, ਉਹਨਾਂ ਨੇ ਵਰਤਿਆ ਕੇ। ਕਿਸਾਨ ਜਾਟ ਵਰਸਸ ਨੌਨ ਜਾਟ ਇਕੱਠੇ ਹੋਏ ਉੱਥੇ, ਕਿਸਾਨ ਵਰਸਸ ਨੌਨ ਕਿਸਾਨ ਇਕੱਠੇ ਹੋਏ ਆ। ਜਦੋਂ ਕਾਂਗਰਸ ਨੇ ਕਹਿ ਦਿੱਤਾ ਸੀ, ਹੁੱਡੇ ਨੇ, ਵੀ ਅਸੀਂ ਤਾਂ ਖੋਲ ਦਾਂਗੇ ਦਰਵਾਜ਼ੇ, ਕਿਉਂਕਿ ਉਹਨਾਂ ਦੀ ਨੈਸ਼ਨਲ ਪਾਲਿਸੀ ਹੈਗੀ ਆ, ਉਹਦੇ ਵਿੱਚ ਉਹਨਾਂ ਕਿਹਾ ਐਮਐਸਪੀ ਵੀ ਦੇਵਾਂਗੇ, ਸਾਰੀਆਂ ਮੰਗਾਂ ਨੂੰ ਨਾਲ ਲੈ ਕੇ ਚੱਲਦੇ ਆ। ਫਿਰ ਬੀਜੇਪੀ ਨੇ ਕੀਤਾ। ਤਾਂ ਸਾਨੂੰ ਜਿਹੜਾ ਇਹ ਨਾ ਬਿਲਕੁਲ ਪੁਰਾਣਾ ਇਤਿਹਾਸ ਨੂੰ, ਪੁਰਾਣੇ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਦੇ ਵਿੱਚ ਕੁਰਬਾਨੀਆਂ ਦੇ ਦਿੱਤੀਆਂ। ਕੀ ਇਹ ਕੁਰਬਾਨੀਆਂ ਨੂੰ ਸਾਡਾ ਓਨਾ ਵੱਡਾ ਜਜ਼ਬਾ ਹੈਗਾ, ਅਸੀਂ ਯੂਜ਼ ਕਰਦੇ ਹਾਂ। ਇਹ ਬਹੁਤ ਅਨਫੋਰਚੂਨੇਟ ਵੀ ਇਤਿਹਾਸ ਦਾ ਰੈਫਰੈਂਸ ਤਾਂ ਦਿੰਦੇ ਆ, ਪਰ ਜਿਹੜਾ ਸਾਡਾ ਕਿਰਦਾਰ ਹੁੰਦਾ ਵਾ ਉਸ ਲੈਵਲ ਦਾ ਨਹੀਂ ਹੁੰਦਾ। ਸਮਾਂ ਬਦਲ ਗਿਆ, ਸਮਾਜ ਬਦਲ ਗਿਆ, ਰਾਜ ਬਦਲ ਗਿਆ। ਇਹ ਠੀਕ ਹੈ, ਸਪਿਰਿਟ ਹੈਗੀ ਆ ਤੁਹਾਡੀ, ਸਪਿਰਿਟ ਹੈਗੀ ਲੜਨ ਦੀ, ਤੁਹਾਡੀ ਸਪਿਰਿਟ ਹੈਗੀ ਆ ਸੱਚ ਤੇ ਖੜੇ ਹੋਣ ਦੀ, ਉਹ ਅਲਟੀਮੇਟਲੀ ਜਿੱਤਦੀ ਹੈ। ਜਿੱਦਾਂ ਕੱਲ ਮੇਰੇ ਖਿਆਲ ਡੱਲੇਵਾਲ ਸਾਹਿਬ ਨੇ ਕਿਹਾ ਹੈਗਾ, ਜਿੱਤ ਤੁਹਾਡੀ ਹੋਊਗੀ, ਪਰ ਉਹ ਜਿੱਤ ਦੀ ਕੋਸਟ ਕਿੱਡੀ ਵੱਡੀ ਹੋਊਗੀ, ਉਹ ਜਿੱਤ ਦੇ ਵਿੱਚ ਕਿੰਨੀਆਂ ਸਾਰੀਆਂ ਜਿਹੜੀਆਂ ਹੈਗੀਆਂ ਸਾਹਮਣੇ ਚੈਲੰਜ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਤਿਹਾਸ ਬਾਰ-ਬਾਰ ਦੁਹਰਾਇਆ ਨਹੀਂ ਜਾਂਦਾ, ਇਤਿਹਾਸ ਬਾਰ-ਬਾਰ ਉਸੇ ਤਰੀਕੇ ਦਾ ਨਹੀਂ ਹੁੰਦਾ। ਇਸ ਕਰਕੇ ਉਸ ਤਰੀਕੇ ਦਾ ਹੁੰਦਾ ਕਿ ਤੁਹਾਡੇ ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰਕ, ਵਿਚਾਰਕ ਜਿਹੜੇ ਆ ਉਹ ਤਬਦੀਲੀਆਂ ਆ ਜਾਂਦੀਆਂ। ਜਿਹੜੀਆਂ ਤਬਦੀਲੀਆਂ 16ਵੀਂ ਸਦੀ ਦੇ ਵਿੱਚ, 15ਵੀਂ, 18ਵੀਂ, 17ਵੀਂ ਸਦੀ ਸੀ, ਉਹ ਹੁਣ ਨਹੀਂ ਹੈਗੀਆਂ। ਜਿਹੜੀ ਅੱਜ ਤੋਂ 15 ਸਾਲ ਪਹਿਲਾਂ ਸੀਗਾ, ਉਹ ਹੁਣ ਨਹੀਂ ਹੈਗਾ। ਹੁਣ ਤਾਂ ਹੋਰ ਅਗਲੇ ਪਾਸੇ ਆ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਉੱਤੇ ਜੇ ਆਪਾਂ ਕਿਸਾਨੀ ਨੇ ਖਾਸ ਕਰਕੇ ਇਹ ਸਾਰੀ ਵੱਡੀ ਲੜਾਈ ਲੜਨੀ ਆ, ਤੇ ਫਿਰ ਉਹਨੂੰ ਨਵੇਂ ਟੈਕਨੀਕ ਵੀ ਅਡਾਪਟ ਕਰਨੇ ਪੈਣਗੇ। ਜਿਸ ਤਰੀਕੇ ਨਾਲ ਤੁਸੀਂ ਦੇਖੋ ਉਸ ਸਮੇਂ ਟੈਕਨੀਕ ਅਡਾਪਟ ਕੀਤੇ ਸੀਗੇ, ਟਵਿੱਟਰ ਆ ਗਿਆ ਸੀਗਾ, ਟਰਾਲੀ ਟਾਈਮਜ਼ ਆ ਗਿਆ ਸੀਗਾ, ਹੋਰ ਬਹੁਤ ਕੁਝ ਹੋ ਗਿਆ ਸੀਗਾ, ਸਾਰੇ ਨਾਲ ਚੱਲੇ ਸੀਗੇ। ਹੁਣ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਕਿ ਕੁਝ ਲੋਕ ਹੋਰ ਵੀ ਸੋਚਦੇ ਆ, ਤੁਹਾਡੇ ਹੁਣ ਲੱਗਾ ਵਾ ਇੱਥੇ ਰਾਜਪੁਰੇ ਤੇ ਲੱਗਾ ਜਿਹੜਾ ਧਰਨਾ ਲੱਗਾ ਵਾ, ਉਹਦੇ ਆਲੇ ਦੁਆਲੇ ਲੋਕਾਂ ਨੂੰ ਪੁੱਛ ਕੇ ਵੇਖ ਲਓ, ਪਬਲਿਕਲੀ ਤਾਂ ਕੋਈ ਵੀ ਨਹੀਂ ਕਹੂਗਾ।
ਹਾਂ,
ਕੋਈ ਪੁੱਛ ਕੇ ਵੇਖ ਲਓ, ਹੋਰ ਲੋਕਾਂ ਦੀ ਰੋਟੀ ਰੋਜੀ ਵਾਲਿਆਂ ਨੂੰ ਪੁੱਛ ਕੇ ਵੇਖ ਲਓ ਕਿੰਨਾ ਪੈਂਡਾ, ਕੀ ਪਿਛਲੇ 10 ਮਹੀਨਿਆਂ 'ਚ ਕੋਈ ਗੱਲ ਅਗਲੇ ਪਾਸੇ ਚੱਲੀ ਆ?
ਕੇਂਦਰ ਨੂੰ ਤਾਂ ਫਰਕ ਕੋਈ ਨਹੀਂ ਪੈਂਦਾ, ਉਹ ਤਾਂ ਮਾਰ ਦੂਗਾ Punjab ਨੂੰ। ਤੁਸੀਂ ਦੇਖੋ ਤੁਹਾਡੀਆਂ ਗੱਡੀਆਂ ਰੋਕ ਛੱਡੀਆਂ ਇਹਨਾਂ ਨੇ ਇੱਥੇ ਆ ਜੰਡਿਆਲੇ ਦੇ ਵਿੱਚ, ਮਹੀਨਾ ਡੇਢ ਮਹੀਨਾ ਜਦੋਂ ਅੰਦੋਲਨ ਵਾਪਸ ਹੋਇਆ ਸੀਗਾ, ਉਹਨਾਂ ਨੂੰ ਬਹਾਨਾ ਮਿਲ ਗਿਆ ਜੀ ਸਾਡੀ ਟਰਾਂਸਪੋਰਟੇਸ਼ਨ ਨਹੀਂ ਹੋਈ, ਚੌਲਾਂ ਦੇ ਗੋਦਾਮ ਨਹੀਂ ਖਾਲੀ ਹੋਏ ਇਹਦੇ ਵਿੱਚੋਂ, ਹੈਂ। ਕਈ ਕਿਸਮ ਦੇ ਬਹਾਨੇ ਉਹਨਾਂ ਨੂੰ ਮਿਲਦੇ ਆ। ਤਾਂ ਮੇਰਾ ਖਿਆਲ ਹੈ ਵੀ ਜਦੋਂ ਇਹ ਸਾਰੀ ਵੱਡੀ ਲੜਾਈ ਨੂੰ ਲੜਨਾ ਵਾ ਤੇ ਸਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਰੱਖਣੀਆਂ ਪੈਣੀਆਂ।
ਡਾਕਟਰ ਸਾਹਿਬ, ਇੱਥੇ ਇੱਕ ਆਪਾਂ ਦੇਖਿਆ ਕਿ ਕੱਲ੍ਹ ਖਨੌਰੀ ਬਾਰਡਰ ਉੱਤੇ ਇੱਕ ਮਹਾਪੰਚਾਇਤ ਹੁੰਦੀ ਹੈ, ਨਾਲ ਹੀ ਟੋਹਾਣਾ ਬਾਰਡਰ ਉੱਤੇ ਜਿਹਦੀ ਤੁਸੀਂ ਚਰਚਾ ਵੀ ਕੀਤੀ, ਗੱਲ ਕੀਤੀ ਹੈ। ਵੱਡੀ ਗਿਣਤੀ ਦੇ ਵਿੱਚ ਦੋਨਾਂ ਫੋਰਮਾਂ ਨੂੰ, ਦੋਨਾਂ ਧਿਰਾਂ ਨੂੰ ਇੱਕ ਸਮਰਥਨ ਮਿਲਦਾ ਹੈ ਕਿਸਾਨਾਂ ਵੱਲੋਂ, Punjab, ਹਰਿਆਣੇ ਤੇ ਇਨਕਲੂਡ ਹੋਰ ਜਿਹੜੇ ਬਾਕੀ ਯੂਪੀ ਦੇ, ਰਾਜਸਥਾਨ ਦੇ ਜਾਂ ਕੇਰਲਾ ਤੱਕ, ਤਾਮਿਲ ਤੱਕ ਵੀ ਜਿਹੜੇ ਕਿਸਾਨ ਇਹਨਾਂ ਦੋਨਾਂ ਮਹਾਪੰਚਾਇਤਾਂ ਦੇ ਵਿੱਚ ਪਹੁੰਚਦੇ ਆ। ਕੀ ਇਹ ਕੇਂਦਰ ਉੱਤੇ ਅਸਰ ਪਵੇਗਾ ਅਗਲੇ ਸਮੇਂ, ਕੋਈ ਅਸਰ ਕਬੂਲੇਗਾ ਕੇਂਦਰ, ਜਾਂ ਇਹ ਵੱਡੇ ਪੱਧਰ ਉੱਤੇ ਕਿਸਾਨਾਂ ਨੂੰ ਹਾਲੇ ਸੰਘਰਸ਼ ਹੋਰ ਵੱਡੀ ਤੀਬਰਤਾ ਦੇ ਨਾਲ ਲੜਨਾ ਪਵੇ?
ਦੇਖੋ, ਦੋ ਇੱਕੇ ਦਿਨ ਹੋਈਆਂ, ਇਹਦਾ ਕੀ ਮੈਸੇਜ ਹੈ ਤੁਸੀਂ ਬਹੁਤ ਸਿਆਣੇ ਜੋ। ਮੇਰੇ ਖਿਆਲ ਹੈ ਮੈਨੂੰ ਇੱਕ ਦੋਸਤ ਨੇ ਭੇਜਿਆ ਉੱਥੋਂ ਉਹਦੇ ਸੀਗਾ, ਕਿਉਂਕਿ ਮੇਰਾ ਵੀ ਸੀ ਕੱਲ੍ਹ ਜਾਣ ਦਾ, ਮੈਂ ਨਹੀਂ ਗਿਆ ਧੁੰਦ ਕਰਕੇ, ਤੇ ਮੇਰਾ ਸੀ ਕਿ ਮੈਂ ਟੋਹਾਣੇ ਵੀ ਜਾਊਂਗਾ ਤੇ ਇੱਥੇ ਪਤਾ ਦੇਖ ਕੇ ਆਊਂਗਾ, ਥੋੜ੍ਹਾ ਵੇਖਿਆ ਤੁਹਾਨੂੰ ਲੱਗਦਾ।
ਜੀ।
ਤਾਂ ਹਰਿਆਣੇ ਬਹੁਤ ਐਕਟਿਵ ਸਾਡੇ ਮਿੱਤਰ ਹੈਗੇ ਆ ਕਿਸਾਨ ਦੇ ਵਿੱਚ, ਉਹਨਾਂ ਨੇ ਤੇ ਭੇਜਿਆ ਕਿ ਉੱਥੋਂ ਦੇ ਦੇਸ਼ ਦੇ ਇੱਕ ਬਹੁਤ ਵੱਡੇ ਕਿਸਾਨ ਲੀਡਰ ਨੇ ਇੱਥੋਂ ਦੀ ਜਿਹੜੀ ਖਨੌਰੀ ਦੇ ਉੱਤੇ ਹੋਇਆ ਉਹਦੇ ਤੇ ਕਿੰਤੂ ਪਰੰਤੂ ਵੀ ਕੀਤੇ ਆ।
ਜੀ। ਜੀ।
ਇਹ ਪਬਲਿਕ ਡੋਮੇਨ ਮੈਂ ਸੁਣਿਆ ਨੀਗਾ, ਪਰ ਮੈਨੂੰ ਉਹਦਾ ਮੈਸੇਜ ਆਇਆ ਕਿ ਇਹ ਜਿਹੜਾ ਮੋਰਚਾ ਹੈਗਾ ਇਹਦੇ ਬਾਰੇ ਉਹਨਾਂ ਨੇ ਸਵਾਲ ਖੜੇ ਕੀਤੇ ਆ। ਜਦੋਂ ਸਵਾਲ ਖੜੇ ਹੋ ਜਾਂਦੇ ਤੇ ਸਰਕਾਰ ਨੂੰ ਤਾਂ ਬਹੁਤ ਸੌਖਾ ਹੋ ਜਾਂਦਾ ਕੰਮ।
ਹਾਂ, ਉਹ ਗਿਲੇ ਹੁੰਦੇ ਰਹੇ ਕਿ ਇੱਕ ਦਿਨ ਚ ਕਿਉਂ ਰੱਖੇ ਗਏ, ਦੋਨਾਂ ਫੋਰਮਾਂ, ਦੋਨਾਂ ਸਟੇਜਾਂ ਮੰਚਾਂ ਤੋਂ ਹੋਏ ਹੈ ਗਿਲੇ, ਬਿਲਕੁਲ ਜੀ। ਕਿ ਇੱਕ ਦੂਜੇ ਤੇ ਇਹਨਾਂ ਨੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਸਾਡੀ ਤਰੀਕ ਦੇ ਵਿੱਚ ਰੱਖ ਲਿਆ, ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਅਸੀਂ ਤਰੀਕ ਸੀ ਪਹਿਲਾਂ ਅਸੀਂ ਅਨਾਉਂਸ ਕੀਤੀ ਸੀ ਉਹਦੇ ਵਿੱਚ ਫਸਾ ਦਿੱਤਾ ਗਿਆ।
ਕੱਲ ਵੀ
ਬਿਲਕੁਲ ਜੀ।
ਮੇਰੇ ਖਿਆਲ ਐਸਕੇਐਮ ਵਾਲਿਆਂ ਨੇ ਪਹਿਲਾਂ ਜਿਹੜਾ ਕੱਲ੍ਹ ਇੱਥੇ ਹੋਈ ਸੀ ਡਿਸਕਸ਼ਨ ਹੋਈ ਸੀ, ਐਸਕੇਐਮ ਵਾਲੇ ਜਿਹੜੇ ਹੈਗੇ ਦੂਸਰੇ ਵੱਡਾ ਗਰੁੱਪ ਜਿਹੜਾ, ਉਹਨਾਂ ਕਿਹਾ ਸੀ ਸਾਡਾ ਪਹਿਲਾਂ ਡਿਸਾਈਡ ਹੋਇਆ ਸੀ।
ਹਾਂ, ਉਹਨਾਂ ਦਾ ਪਹਿਲਾਂ ਅਨਾਉਂਸਮੈਂਟ, ਬਿਲਕੁਲ ਜੀ ਜੀ।
ਤੇ ਉਹਨਾਂ ਨੇ ਕਿਹਾ ਫਿਰ ਇੱਥੇ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਮੀਟਿੰਗ ਵੀ ਹੋਈ ਸੀਗੀ।
ਜੀ ਜੀ ਜੀ। ਉਹਦੇ ਵਿੱਚ ਡੱਲੇਵਾਲ ਗਰੁੱਪ ਦਾ ਧਿਰ ਨਹੀਂ ਜਾਂਦੀ, ਬਲਕਿ ਸਰਵਣ ਸਿੰਘ ਪੰਧੇਰ ਤੇ ਉਹਦੇ ਆਗੂ ਜਾਂਦੇ ਆ ਨਾਲ, ਬਿਲਕੁਲ।
ਤੇ ਜੇ ਤਾਂ ਕਲੈਕਟਿਵਲੀ ਅਗਲੇ ਪਾਸੇ ਵੱਲ ਚੱਲਦੇ ਆ, ਤੇ ਜੇ ਵਿੱਚੋਂ ਥੋੜਾ ਜਿਹਾ ਹਵਾ ਦੇ ਦਿੱਤੀ ਜਾਂਦੀ ਆ, ਸਪੇਸ ਦੇ ਦਿੱਤੀ ਜਾਂਦੀ ਆ। ਅੱਗੇ ਤੁਸੀਂ ਦੇਖਿਆ ਹੋਣਾ ਨਾ, ਵੈਸ਼ਨਵ ਨੇ ਇੱਕ ਜਿਹੜੇ ਉਹਨਾਂ ਦੇ ਕੇਂਦਰੀ ਮੰਤਰੀ ਹੈਗੀ ਆ, ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਅਸੀਂ ਹਰਿਆਣੇ 'ਚ ਇਲੈਕਸ਼ਨ ਜਿੱਤ ਹੀ ਲਈ ਆ ਨਾ,
ਹਾਂਜੀ ਜੀ ਜੀ।
ਦਿੱਤੀ ਆ ਨਾ। ਤੇ ਫਿਰ ਇਹ ਤਾਂ ਜਿਹੜੇ ਇਹ ਲੀਡਰ ਵਾ, ਇਹਨਾਂ ਨੂੰ ਸੋਚਣ ਦੀ ਲੋੜ ਹੈਗੀ ਵੀ ਜਿਹੜਾ ਬੰਦਾ ਸਟੇਟਮੈਂਟ ਇਦਾਂ ਦੇ ਰਿਹਾ ਵਾ ਵੀ ਇਹਦਾ ਕੀ ਮੀਨਿੰਗ, ਇਹ ਕੀ ਮੈਸੇਜ ਕਨਵੇ ਕਰ ਰਿਹਾ ਹੈਗਾ।
ਹੂੰ
ਤੋ ਇਸ ਕਰਕੇ ਠੀਕ ਆਪੋ ਆਪਣਾ ਕਰੀ ਜਾਣਗੇ, ਅਲਟੀਮੇਟਲੀ ਤਾਂ ਲੋਕਾਂ ਨੇ ਉਸ ਪਾਸੇ ਵੱਲ ਚੱਲਣਾ। ਮੋਡਰੇਟ ਜਿਹੜੀ ਰਾਜਨੀਤੀ ਹੈਗੀ ਆ, ਜਾਂ ਜਿਹੜਾ ਸ਼ਾਂਤਮਈ ਸੰਘਰਸ਼ ਹੈਗਾ ਵਾ, ਜਾਂ ਜਿਹੜੀ ਲੰਬੀ ਪਲੈਨਿੰਗ ਜਿਹੜੀ ਹੈਗੀ ਆ, ਜਾਂ ਲੋਕਾਂ ਦੀ ਮੋਬਿਲਾਈਜੇਸ਼ਨ। ਹਾਂ ਠੀਕ ਆ, ਅਸੀਂ ਲੋਕ ਭਾਵੁਕ ਬਹੁਤ ਆ, ਕੱਲ੍ਹ ਇੱਥੇ ਵੀ ਲੋਕ ਗਏ ਹੋਣਗੇ, ਤੁਸੀਂ ਦੇਖਿਆ ਡੱਲੇਵਾਲ ਸਾਹਿਬ ਦੀ ਸਿਹਤ ਵਾਸਤੇ ਸਾਰੇ ਲੋਕ ਪ੍ਰੇਅਰ ਕਰ ਰਹੇ ਆ।
ਹੂੰ ਹੂੰ ਹਾਂਜੀ।
ਔਰ ਉਹ ਗੱਲ ਕਰਨ ਨੂੰ ਤਿਆਰ ਨਹੀਂ ਗੇ। ਡੱਲੇ ਸਾਹਿਬ ਨੇ ਕਿਹਾ ਸੀਗਾ ਕਿ ਜੇ ਇਨਵੀਟੇਸ਼ਨ ਆ ਜਾਵੇ ਜਾਂ ਉਹ ਗੱਲਬਾਤ ਕਰਨੀ ਸ਼ੁਰੂ ਕਰ ਦੇਣ ਤੇ ਹੋ ਸਕਦਾ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦੇਣ, ਪਰ ਕੇਂਦਰ ਦੇ ਕੰਨਾਂ ਤੇ ਜੂੰ ਨਹੀਂ ਸਰਕਣ ਡਈ, ਉਹ ਕਹਿੰਦੇ ਬੌਦਰ ਹੀ ਨਹੀਂ ਕਰਦੇ।
ਜੀ ਜੀ
ਤੇ ਫਿਰ ਇਹਦਾ ਮਤਲਬ ਕੀ ਹੈਗਾ ਵੀ ਲਗਾਤਾਰ ਕੋਈ ਹੋਰ ਸਟ੍ਰੈਟਜੀ ਵੀ ਹੋ ਸਕਦੀ ਹੈ। ਤੁਸੀਂ ਜਿਹੜਾ ਹੈਗਾ, ਇਹ ਤੇ ਚੰਗੀ ਗੱਲ ਹੈਗੀ ਕਿ ਦੂਸਰੀਆਂ ਜਥੇਬੰਦੀਆਂ ਨੇ ਕੁਝ ਇਹਨਾਂ ਦੇ ਬੰਦ ਕਾਲਾਂ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ, ਉਹ ਖੁੱਲ੍ਹ ਕੇ ਨਹੀਂ ਆਏ।
ਜੀ ਹੂੰ ਹੂੰ
ਪਰ ਜਿਹੜੀਆਂ ਦੋ ਕੱਲ ਮੀਟਿੰਗਾਂ ਹੋਈਆਂ ਵਾ, ਇਹਦੇ ਵਿੱਚ ਤਾਂ ਬਹੁਤ ਕਲੀਅਰ ਲੱਗ ਗਿਆ ਵੀ ਜੇ ਉਹ ਪਹਿਲਾਂ ਡਿਸਾਈਡ ਕੀਤੀ ਸੀਗੀ ਤੇ ਫਿਰ ਹੋ ਸਕਦਾ ਉਹਨਾਂ ਦੀ ਸਲਾਹ ਦੇ ਨਾਲ ਇੱਥੇ ਹੀ ਕਰ ਲੈਂਦੇ।
ਹੂੰ
ਇਹ ਇਹਨਾਂ ਵੇਖਣਾ ਲੀਡਰਾਂ ਨੇ, ਮੈਂ ਕੋਈ ਸਲਾਹ ਨਹੀਂ ਦੇਣ ਡਿਆ ਉਹਦੇ ਵਿੱਚੋਂ, ਵੀ ਹੋ ਸਕਦਾ ਇੱਥੇ ਹੀ ਵੱਡਾ ਉਸ ਦਾ ਖਨੌਰੀ ਦੇ ਵਿੱਚ ਹੁੰਦਾ ਤੇ ਪਤਾ ਨਹੀਂ ਇਤਿਹਾਸਕ ਇਕੱਠ ਹੋ ਜਾਂਦਾ, ਜੇ ਸਾਰੇ ਉਹ ਵੀ ਆ ਜਾਂਦੇ, ਇਹ ਵੀ ਚਲੇ ਜਾਂਦਾ, ਸਰਕਾਰ ਤੇ ਪ੍ਰੈਸ਼ਰ ਪੈਂਦਾ।
ਹੂੰ ਜੀ ਹੂੰ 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 ਜੀ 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 ਬਿਲਕੁਲ। ਖੈਰ, ਹੁਣ ਦੇਖਣ ਵਾਲੀ ਗੱਲ ਹੈ ਕਿ ਪ੍ਰੈਸ਼ਰ ਕਿਵੇਂ ਬਣੇਗਾ ਕਿਸਾਨਾਂ ਦਾ, ਕੇਂਦਰ ਕਦੋਂ ਇਸ ਪਾਸੇ ਆਉਂਦਾ ਹੈ। ਪਰੰਤੂ ਫਿਲਹਾਲ ਇਹ ਲੜਾਈ ਡਾਕਟਰ ਸਾਹਿਬ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡੀ ਹੈ। ਕੇਂਦਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਸ਼ਕਤੀ ਹੈ, ਭਾਵੇਂ ਕਿ ਕਿਸਾਨ ਵੀ ਇੱਕ ਵੱਡੀ ਇੱਕ ਲਾਮਬੰਦੀ ਇੰਨੀ ਦਿਨੀ ਉਹਨਾਂ ਦੀ ਵੱਧ ਰਹੀ ਹੈ, ਪਰੰਤੂ ਫਿਲਹਾਲ ਗੱਲ ਫਿਰ ਕੇਂਦਰ ਵੱਲ ਜਾ ਖੜਦੀ ਕਿ ਕੇਂਦਰ ਕਦੋਂ ਇਸ ਮਾਮਲੇ 'ਚ ਹੁੰਗਾਰਾ ਦਿੰਦਾ ਹੈ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਅਮਰੀਕਾ ਇੱਕ ਵੱਡੀ ਸ਼ਕਤੀ ਹੈ, ਉੱਥੇ ਹੁਣ ਅਗਲੇ ਦਿਨ ਹੀ ਜਿਹੜੀ ਕਿ ਡੋਨਾਲਡ ਟਰੰਪ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ, ਅਮਰੀਕਾ ਦਾ ਕਾਰਜਭਾਰ ਸੰਭਾਲਿਆ ਜਾ ਰਿਹਾ। ਅਜਿਹੇ ਦੌਰਾਨ ਹੀ ਅੰਤਰਰਾਸ਼ਟਰੀ ਪੱਧਰ ਉੱਤੇ ਕਈ ਹੋਰ ਜਾਣੀ ਕਿ ਰੁਝਾਨ ਨਵੇਂ ਸਿਰੋਂ ਉੱਠਣ ਵਾਲੇ ਹੈ। ਇੰਨੀ ਦਿਨੀ ਹੀ ਇੱਕ ਅਮਰੀਕਾ ਦੇ ਜਿਹੜੀ ਕਿ ਸੁਰੱਖਿਆ ਸਲਾਹਕਾਰ ਨੇ ਜੈਕ ਸੁਲੀਵਨ, ਉਹ Bharat ਆ ਰਹੇ ਨੇ 2 ਦਿਨ ਵਾਸਤੇ, ਇੱਕ ਦੋ ਦਿਨਾਂ ਨੂੰ। ਕਿਵੇਂ ਦੇਖਦੇ ਆ ਇਹ ਉਹਨਾਂ ਦੀ ਫੇਰੀ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ?
ਇਹ ਇਸ ਕਿਸਮ ਦਾ ਰੋਹ ਹੈ, ਮਹਾਰਾਸ਼ਟਰ ਵਾਲਾ ਪਾਰਟ ਤੁਸੀਂ ਦੇਖ ਲਓ, ਬਿਹਾਰ ਦੇ ਵਿੱਚ ਕੀ ਹੋ ਰਿਹਾ, ਚੰਦਰ ਬਾਬੂ ਨਾਇਡੂ ਵਾਲਾ ਪਾਸਾ ਹੈਗਾ, ਜਾਂ ਜੋ ਜਿਸ ਕਿਸਮ ਦੀ ਰਾਜਨੀਤੀ ਇਹਨਾਂ ਦੀ, ਜਿਸ ਕਿਸਮ ਦੀ ਧੱਕੇਸ਼ਾਹੀ ਆ, ਤੇ ਇਹ ਜ਼ਰੂਰੀ ਨਹੀਂ ਕਿ ਇਹ 5 ਸਾਲ ਪੂਰੇ ਕਰਨਗੇ।
ਹੂੰ
ਇਹ ਹੋ ਸਕਦਾ ਕਿਸੇ ਵੇਲੇ ਵੀ ਜਿਸ ਤਰੀਕੇ ਦੀ ਲਾਮਬੰਦੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਬਿਹਾਰ ਦੇ ਵਿੱਚ ਹੋ ਰਹੀ ਆ, ਉਹ ਜਿਸ ਤਰੀਕੇ ਨਾਲ ਜਿਹੜੇ ਬਾਬੂ ਹੈਗੇ ਆ ਉਹਨਾਂ ਦੇ ਲਿੰਕ ਹੈਗੇ ਆ, ਏਕਨਾਥ ਸ਼ਿੰਦੇ ਦੇ ਨਾਲ, ਪਵਾਰ ਦੇ ਨਾਲ ਹੈ, ਚੰਦਰ ਬਾਬੂ ਨਾਇਡੂ ਦੇ ਨਾਲ ਆ, ਇਹ ਕੋਈ ਨਾ ਕੋਈ ਪਟਾਕਾ ਵੀ ਪੈ ਸਕਦਾ ਵਾ।
ਹੂੰ ਜੀ ਜੀ ਹਾਂਜੀ। ਹੂੰ
ਜੇ ਉਹ ਚੀਜ਼ ਸ਼ੁਰੂ ਹੋ ਗਈ ਤੇ ਕਿਸਾਨਾਂ ਦੇ ਮਸਲੇ ਵੀ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੁੜੇ ਆ।
ਹੂੰ
ਜਿੰਨਾ ਚਿਰ ਇਹ ਹੈਗੇ, ਕਿਉਂਕਿ ਬਣੀਆ ਬੈਕਡ ਸਾਰਾ ਸਿਸਟਮ ਹੈਗਾ, ਕਾਰਪੋਰੇਟ ਬੈਕਡ ਹੈਗਾ, ਤੇ ਇਸ ਕਰਕੇ ਇਹਨਾਂ ਕੋਲ ਆਸ ਨਹੀਂ ਰੱਖੀ ਜਾਂਦੀ।
ਹੂੰ
ਦੂਸਰਾ ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ ਵੀ ਇਸ ਕਰੂਸ਼ੀਅਲ ਸਮੇਂ ਦੇ ਉੱਤੇ ਪਹਿਲੀ ਗੱਲ ਤਾਂ ਭਿੰਡਰ ਸਾਹਿਬ, ਅਮਰੀਕਾ ਦੇ ਵਿੱਚ ਚੇਂਜ ਤੇ ਕੰਟੀਨਿਊਟੀ ਆ, ਦੋਨੋਂ ਚੀਜ਼ਾਂ ਹੈ।
ਹੂੰ
ਤੁਸੀਂ ਦੇਖੋ ਕਿ ਉਹਨਾਂ ਦੇ ਜਿਹੜੇ ਪ੍ਰਧਾਨ ਆਪਣੇ ਪ੍ਰੈਜ਼ੀਡੈਂਟ ਸੀਗੇ, ਉਹ ਨਵੰਬਰ ਮਹੀਨੇ ਦੇ ਵਿੱਚ ਚੁਣੇ ਗਏ ਸੀਗੇ, ਤੇ ਨਵੰਬਰ ਤੋਂ ਲੈ ਕੇ ਤੇ 20 ਜਨਵਰੀ ਤੱਕ ਇਹ ਟ੍ਰਾਂਜੀਸ਼ਨ ਪੀਰੀਅਡ ਬੋਲਦੇ ਆ, ਜਿਹਨੂੰ ਕਹਿੰਦੇ ਨਾ ਟ੍ਰਾਂਸਫਰ ਆਫ ਪਾਵਰ।
ਹੂੰ
ਸਾਡੇ ਤਾਂ ਹੁੰਦਾ ਨਾ ਇਲੈਕਸ਼ਨ ਹੋਈ 2 4 5 10 ਦਿਨ ਬਾਅਦ ਹੋ ਗਏ, ਤੁਸੀਂ ਲਾਂਭੇ ਹੋ ਗਏ, ਆਪਣਾ ਚੁੱਕ ਲਿਆ। ਉਹ ਟ੍ਰਾਂਜੀਸ਼ਨ ਜਿਹੜੀ ਆ ਪਾਵਰ ਦੀ, ਦੇਖੋ ਤੁਸੀਂ ਘੱਟੋ ਘੱਟ ਵੀ 2.5 ਮਹੀਨੇ ਉਹਨਾਂ ਨੂੰ ਦਿੱਤੇ ਜਾਂਦੇ ਆ ਤਾਂ ਕਿ ਆਪਣੇ ਸਿਸਟਮ ਨੂੰ ਸੈੱਟ ਲੈਣ, ਆਪਣੇ ਸਿਸਟਮ ਨੂੰ ਪਲੇਸ ਕਰ ਲੈਣ।
ਹਾਂਜੀ। ਹੂੰ
ਬਹੁਤੀ ਵੱਡੀ ਤਬਦੀਲੀ ਆਉਂਦੀ ਨਹੀਂ।
ਜੋ ਕਿ ਵਿਚਾਰਧਾਰਕ ਤੌਰ ਤੇ ਬਹੁਤਾ ਫਰਕ, ਰਿਪਬਲਿਕਨ ਤੇ ਡੈਮੋਕ੍ਰੇਟਿਕ ਦੋ ਵੱਡੀਆਂ ਪਾਰਟੀਆਂ ਵਾ, ਹੋਰ ਕੋਈ ਪਾਰਟੀ ਉੱਥੇ ਹੈ ਨਹੀਂ ਗੀ। ਉਹਨਾਂ ਦੀ ਕੋਈ ਜੇ ਕਿਹਾ ਵੀ ਤਬਦੀਲੀ, ਵਿਚਾਰਾਂ ਦੀ ਤਬਦੀਲੀ ਹੋ ਗਈ ਵੱਡੀ, ਉਹ ਬਿਲਕੁਲ ਨਹੀਂ ਹੈਗੀ। ਇਹ ਇਸ ਕਰਕੇ ਆ ਰਹੇ ਆ ਕਿਉਂਕਿ ਹਿੰਦੁਸਤਾਨ ਤੇ ਜਿਹੜਾ ਹੈਗਾ ਦੂਸਰਾ ਅਮਰੀਕਾ ਦੇ ਰਿਲੇਸ਼ਨ ਜਿਹੜੇ ਆ, ਸਭ ਤੋਂ ਵੱਧ ਜਿਹੜਾ ਟ੍ਰੇਡ ਪਾਰਟਨਰ ਇੰਡੀਆ ਦਾ ਹੈਗਾ 1950 ਤੋਂ ਲੈ ਕੇ ਉਹ ਅਮਰੀਕਾ ਹੈਗਾ, ਸਭ ਤੋਂ ਵੱਡਾ ਇੱਕ ਗਾਹਕ। ਔਰ ਇਸ ਕਰਕੇ ਉਹ ਕਦੀ ਵੀ ਆਪਣੇ ਇਸ ਗਾਹਕ ਨੂੰ ਜਿਹੜਾ ਉਹ ਗਵਾਉਣਾ ਨਹੀਂ ਚਾਹੂਗਾ, ਭਾਵੇਂ ਕਿ ਪੋਲੀਟੀਕਲ ਮਸਲੇ ਹੈਗੇ ਆ। ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਜਿਹੜੇ ਇੰਡੀਆ ਦੇ NSA ਆ ਜਾਂ ਦੂਸਰੇ ਬੰਦੇ, ਉਹਨਾਂ ਦੇ ਉੱਤੇ ਕੇਸ ਵੀ ਹੋਏ ਆ ਔਰ ਪੰਨੂ ਦੇ ਕੇਸ ਦੇ ਵਿੱਚ ਇਹਨਾਂ 'ਚ ਤਲਖੀ ਵੀ ਆਈ ਆ, ਪਰ ਉਹ ਇੱਕ ਪਾਸਾ ਹੈ, ਉਹ ਪੋਲੀਟੀਕਲ ਪਾਸਾ ਹੈਗਾ ਜਾਂ ਪਾਸਾ ਹੈਗਾ, ਇਹ ਜਿਹੜਾ ਟ੍ਰੇਡ ਵਾਲਾ ਪਾਸਾ ਉਸੇ ਤਰੀਕੇ ਨਾਲ ਚੱਲਦਾ ਰਿਹਾ। ਮੈਨੂੰ ਲੱਗਦਾ ਕਿ NSA ਜਿਹੜਾ ਹੈਗਾ, ਜਿਹੜੇ ਥੋੜੇ ਬਹੁਤੇ ਕੋਈ ਇਸ਼ੂਜ਼ ਹੈਗੇ ਆ, ਖਾਸ ਕਰਕੇ ਇੰਡੀਆ ਨੇ ਵੀ ਕੋਈ ਆਬਜੈਕਟ ਕੀਤਾ ਸੀ ਕਿਉਂਕਿ ਉੱਥੇ FIRs ਹੋ ਚੁੱਕੀਆਂ ਵਾ, ਉੱਥੇ ਕੇਸ ਜਿਹੜੇ ਆ ਸਾਰੇ ਕਲੱਬ ਹੋ ਗਏ ਆ। ਅਡਾਨੀ ਦਾ ਬਹੁਤ ਵੱਡਾ ਕੇਸ ਆ ਜਿਹੜਾ ਉੱਥੇ ਕਲੱਬ ਹੋ ਗਿਆ। ਤੋ ਇਸ ਕਰਕੇ ਹੋ ਸਕਦਾ ਕਿ ਕਿਤੇ ਨਾ ਕਿਸੇ ਲੈਵਲ ਦੇ ਉੱਤੇ ਜਿਹਨੂੰ ਕਹਿੰਦਾ ਹੁੰਦਾ ਵੀ ਤੁਹਾਡੀ ਗੱਲਬਾਤ ਜਿਹੜੀ ਆ ਉਹ ਜਿਹੜੀ ਹੈਗੀ ਉਹਨੂੰ ਕਿਸੇ ਨਾ ਕਿਸੇ ਪਾਸੇ ਕੀਤਾ ਜਾਵੇ ਤਾਂ ਕਿ ਸੰਬੰਧਾਂ 'ਚ ਬਹੁਤੀ ਜਿਹੜੀ ਹੈਗੀ ਆ ਉਹ ਜ਼ਿਆਦਾ ਰੁਕਾਵਟ ਨਾ ਪਵੇ। ਦੂਸਰੇ ਜਿਹੜੇ ਆਉਣ ਵਾਲੇ ਪ੍ਰਧਾਨ ਆ, ਉਹਨਾਂ ਨੇ ਪਹਿਲੋਂ ਕਹਿ ਦਿੱਤਾ, ਉਹ ਪਰਵਾਹ ਹੀ ਨਹੀਂ ਕਰਦੇ, ਉਹ ਕਹਿੰਦੇ ਜਿਹੜਾ ਹੈ ਅਮਰੀਕਾ ਫਸਟ ਹੈ। ਜੇ ਅਮਰੀਕਾ ਫਸਟ ਲੈਣਾ ਵਾ ਤੇ ਹਿੰਦੁਸਤਾਨ ਨਾਲ ਵਪਾਰ ਉਹਨਾਂ ਨੂੰ ਉਸੇ ਤਰੀਕੇ ਨਾਲ ਰੱਖਣਾ ਪੈਣਾ ਵਾ। ਹਿੰਦੁਸਤਾਨ ਨੂੰ ਉਹ ਦਬਕੇ ਵੀ ਮਾਰਦੇ ਆ ਕਿ ਅਸੀਂ ਟ੍ਰੇਡ ਦੇ ਉੱਤੇ ਇੰਨਾ ਇੰਪੋਰਟ ਕਰ ਦਾਂਗੇ, ਸਾਰਾ ਉਹ ਕਰ ਦੇਵਾਂਗੇ, ਪਰ ਉਹਨਾਂ ਦਾ ਇਸ ਕਰੂਸ਼ੀਅਲ ਸਮੇਂ ਤੇ ਆਉਣਾ ਕਿ ਜਦੋਂ ਥੋੜੇ ਸਮੇਂ ਤੱਕ ਜਿਹੜਾ ਹੈਗਾ ਨਵਾਂ ਰਜੀਮ ਉੱਥੇ ਆ ਰਿਹਾ ਵਾ, ਸ਼ਾਇਦ ਜਿਹੜੇ ਕੁਝ ਇਸ਼ੂਜ਼ ਜਿਹੜੇ ਹੈਗੇ ਆ ਉਹਦੇ ਵਿੱਚ ਹੋ ਸਕਦਾ ਕਿ ਜਿਹੜੇ ਕਨਫਲਿਕਟ ਵਾਲੇ ਇਸ਼ੂਜ਼ ਹੈਗੇ ਆ, ਜਾਂ ਜਿਹੜੇ ਤੁਸੀਂ ਦੇਖਿਆ ਕਿ ਉਹ ਪੰਨੂ ਵਾਲਾ ਇਸ਼ੂ ਇੰਪੋਰਟੈਂਟ, ਬਹੁਤ ਇੰਪੋਰਟੈਂਟ ਬਣਿਆ ਸੀਗਾ। ਹੋਰ ਇਹਦੇ ਵਿੱਚ ਹੈਗਾ ਕਿ ਜੋ ਇੰਡੀਆ ਦੇ ਬੈਠੇ ਉੱਥੇ ਗੈਂਗਸਟਰ ਆ ਉਹ ਉੱਥੇ ਕਰ ਰਹੇ ਆ, ਜਾਂ ਇੱਥੋਂ ਜੋ ਕੁਝ ਹੋ ਰਿਹਾ ਵਾ, ਕਿਉਂਕਿ ਇਹ ਇਸ਼ੂ ਜਿਹੜੇ ਆ ਬੇਸਿਕਲੀ ਫੋਕਸ ਹੋਣਗੇ। ਪਰ ਉਹ ਦੂਸਰੇ ਪਾਸੇ ਇਹ ਆਉਣਾ ਕਿ ਦੂਸਰੇ ਇੱਥੋਂ ਜਿਹੜਾ ਇੰਡੀਆ ਦਾ ਜਿਹੜਾ ਨੈਸ਼ਨਲ ਐਡਵਾਈਜ਼ਰ ਹੈਗਾ ਵਾ, ਉਹਦੇ ਬਾਰੇ ਜਿਸ ਕਿਸਮ ਦੀ ਨਿਊਜ਼ ਆਈ ਸੀ ਉਹਨੂੰ ਪੈਸੀਫਾਈ ਕਰਨ ਵਾਲਾ ਕੰਮ ਹੀ ਹੋਗਾ। ਮੇਰੇ ਖਿਆਲ ਹੈ ਕਿ
ਬਿਲਕੁਲ ਡਾਕਟਰ ਸਾਹਿਬ, ਆਪਾਂ ਅੰਤਰਰਾਸ਼ਟਰੀ ਮੰਚ ਉੱਤੇ ਜਿਵੇਂ ਤੁਸੀਂ ਸਾਰੇ ਪੱਖ ਵਿਸਤਾਰ ਨਾਲ ਸਾਂਝੇ ਕੀਤੇ ਆ, ਤੇ ਜੇਕਰ Punjab ਦੇ ਹਾਲਾਤ ਉੱਤੇ ਥੋੜਾ ਜਿਹਾ ਆਪਾਂ ਦੇਖੀਏ ਕਿ ਅਗਲੇ ਸਮੇਂ Punjab ਦੇ ਹਾਲਾਤ ਕਿਵੇਂ ਰਹਿਣ ਵਾਲੇ ਆ, ਕਈ ਕਈ ਵੱਖ-ਵੱਖ ਪੱਖਾਂ ਉੱਤੇ ਜੇਕਰ ਦੇਖੀਏ।
ਕਿਸਾਨ ਅੰਦੋਲਨ ਇੱਕ ਪਾਸੇ ਚੱਲ ਰਿਹਾ ਹੈ ਔਰ ਇਹਦੇ ਨਾਲ ਨਾਲ ਜਿਸ ਤਰੀਕੇ ਨਾਲ ਕੇਂਦਰ ਜਿਹੜਾ ਹੈਗਾ ਵਾ ਜਾਂ ਸੁਪਰੀਮ ਕੋਰਟ ਜਿਹੜੀ ਆ ਉਹਨੂੰ ਬਾਰ-ਬਾਰ ਡਾਇਰੈਕਸ਼ਨਸ ਦੇ ਰਹੀ ਆ ਕਿ ਤੁਸੀਂ ਇਹ ਐਕਸ਼ਨ ਕਰੋ, ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਆਰਥਿਕ ਸਥਿਤੀ ਹੈਗੀ ਆ ਅੰਦਰੂਨੀ ਜਿਹੜੀ ਆ, ਖਾਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਵੱਡੇ ਪੱਧਰ ਦੇ ਉੱਤੇ ਹਰ ਤਬਕੇ ਦੇ ਵਿੱਚ ਹੀ ਜਿਹੜਾ ਉਹ ਰੋਸ ਪਾਇਆ ਜਾਣ ਡਿਆ ਹੈ। ਇਹਦੇ ਨਾਲ ਨਾਲ ਜਿਹੜੀ ਪੋਲੀਟੀਕਲ ਖਾਸ ਕਰਕੇ ਜਿਹੜੀ ਸਟੇਬਿਲਿਟੀ ਚਾਹੀਦੀ ਸੀਗੀ, ਜਿਸ ਕਿਸਮ ਦੀ ਜਿੰਨੀ ਵੱਡੀ ਤਾਕਤ ਲੋਕਾਂ ਨੇ ਇਹਨੂੰ ਦਿੱਤੀ ਸੀਗੀ, ਉਹਦਾ ਕੋਈ ਵਿਜ਼ੀਬਲ ਅਸਰ ਨਹੀਂ ਹੋ ਰਿਹਾ। ਮੈਨੂੰ ਤਾਂ ਇਹ ਵੀ ਲੱਗਦਾ ਕਿ ਸ਼ਾਇਦ ਭਗਵੰਤ ਮਾਨ ਸਾਹਿਬ ਹੋਣਾ ਦਾ ਜਿਹੜੀ ਪਕੜ ਤਾਂ ਬਹੁਤ ਸਵਾਲ ਉੱਠਿਆ ਹੋਇਆ, ਉਹ ਤਾਂ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗੇ ਦਿਨ Punjab ਲਈ ਆਉਣਗੇ।
ਇਸ ਕਰਕੇ ਚੰਗੇ ਦਿਨ Punjab ਲਈ ਆਉਣਗੇ ਕਿਉਂਕਿ ਹਰ ਪਾਸੇ ਹੀ ਸਮੱਸਿਆ ਹੈ। ਲਾਅ ਐਂਡ ਆਰਡਰ ਦੀ ਸਮੱਸਿਆ ਤੁਸੀਂ ਦੇਖ ਲਓ, ਰੋਜ਼ ਦਿਹਾੜੀ ਛੋਟੀ ਜਿਹੀ ਸਟੇਟ ਹੈਗੀ, ਕਿਸ ਕਿਸਮ ਦਾ ਸਮੱਸਿਆ ਆਉਂਦੀਆਂ ਹੈ, ਗੈਂਗਸਟਰ ਦਾ ਆ ਰਿਹਾ ਹੈ, ਵਪਾਰੀ ਤਬਕਾ ਜਿਹੜਾ ਉਹ ਡਰਿਆ ਪਿਆ ਹੈਗਾ, ਹੋਰ ਕੋਈ ਸਾਧਨ ਹੈ ਨਹੀਂ ਅਗਲੇ ਪਾਸੇ ਵਧਣ ਵਾਸਤੇ। ਤਾਂ ਇਸ ਕਰਕੇ ਕੋਈ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਕੋਲ ਕੋਈ ਰੋਡ ਮੈਪ ਨਹੀਂ ਹੈ ਕਿ ਤੁਸੀਂ ਕੋਈ ਰੋਡ ਮੈਪ ਦਿਓ। ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਈਆਂ, ਜਿਹੜਾ ਬਣਿਆ ਉਹਨੂੰ ਬਣਾਉਣ ਦਿਓ ਯਾਰ, ਤੁਸੀਂ ਕਿਉਂ ਉਹਨੂੰ ਰੋਕ ਕੇ ਬੈਠੇ ਆ? ਤੁਸੀਂ ਪਹਿਲਾਂ ਹਾਈ ਕੋਰਟ ਦੇ ਆਰਡਰ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨਸ ਹੋਈ, ਇਸੇ ਤਰੀਕੇ ਨਾਲ ਪੰਚਾਇਤੀ ਰਾਜ ਦੀ ਇਲੈਕਸ਼ਨਸ ਹੋਈ, ਉਹਨਾਂ ਨੂੰ ਕੰਮ ਕਰਨ ਦਿਓ। ਰਾਦਰ ਉਹਨਾਂ ਨੂੰ ਸਗੋਂ ਪੰਚਾਇਤਾਂ ਨੂੰ ਨਾਲ ਲਓ, ਪੰਚਾਇਤਾਂ ਕੋਲ ਰੈਜੂਲੇਸ਼ਨ ਪਾਸ ਕਰਾਓ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ। ਪੰਚਾਇਤਾਂ ਦੀ ਜਿਹੜੀ ਗ੍ਰਾਮ ਸਭਾ ਜਿਹੜੀ ਆ, ਉਹਨਾਂ ਨੂੰ ਕਹੋ ਵੀ ਰੈਗੂਲਰ ਗ੍ਰਾਮ ਸਭਾ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਵਾ। ਮਿਊਨਿਸਪਲ ਕਾਰਪੋਰੇਸ਼ਨ ਆਪਣਾ ਕੰਮ ਕਰਨ। ਇੰਨੀ ਗੰਦਗੀ ਪਈ ਆ ਸ਼ਹਿਰਾਂ ਦੇ ਵਿੱਚ, ਕੋਈ ਚੁੱਕਣ ਵਾਲਾ ਨਹੀਂ ਹੈਗਾ ਉਹਦੇ ਵਿੱਚੋਂ, ਕੋਈ ਕਿਸੇ ਦੀ ਗੱਲ ਸੁਣਨ ਵਾਲਾ ਨਹੀਂ ਹੈਗਾ। ਕਲੀਅਰ ਕੱਟ ਜਿੱਥੇ ਦੂਸਰਾ ਹੈ, ਪੈਸੇ ਵੀ ਲਓ, ਫਰੀਬੀ ਵਾਲਾ ਸਮਾਂ ਜਿਹੜਾ ਉਹ ਲੈ ਕੇ ਬੈਠ ਜੂਗਾ। ਇਹ ਸਰਕਾਰਾਂ ਨੂੰ ਵੀ ਲੈ ਕੇ ਬੈਠਾ, ਕਿੰਨੀਆਂ ਸਰਕਾਰਾਂ ਬਾਦਲ ਸਾਹਿਬ ਦੇ ਸਮੇਂ ਕਿੰਨੀਆਂ ਫਰੀਬੀ ਸੀਗੀਆਂ, ਉਹ ਹਾਰ ਗਏ। ਅਮਰਿੰਦਰ ਸਿੰਘ ਜਾਂਦਾ ਜਾਂਦਾ ਹੋਰ ਬਹੁਤ ਕਰ ਗਿਆ। ਰੋਕਣੀਆਂ ਪੈਣੀਆਂ, ਡਿਜ਼ਰਵਿੰਗ ਨੂੰ ਦਿਓ ਤੁਸੀਂ। ਸਭ ਤੋਂ ਵੱਡੀ ਗੱਲ ਹੈਗੀ ਕਿ ਜਿਹੜਾ ਡਿਜ਼ਰਵ ਕਰਦਾ ਵਾ ਉਹਨੂੰ ਦਿੱਤਾ ਜਾਵੇ, ਦੂਸਰਿਆਂ ਕੋਲ ਲਿਆ ਜਾਵੇ, ਪੈਸੇ ਲਏ ਜਾਣ, ਡਿਸਟ੍ਰੀਬਿਊਟ ਕੀਤਾ ਜਾਵੇ। ਤੁਸੀਂ ਪਬਲਿਕ ਇੰਸਟੀਟਿਊਸ਼ਨ ਆ, ਬਿਜਲੀ ਬੋਰਡ ਨੂੰ ਹੋਰ ਤਗੜਾ ਕਰੋ, ਨਹੀਂ ਤੇ ਉਹ ਫਿਰ ਡਿਸਮੈਂਟਲ ਹੋ ਜਾਊਗਾ। ਖੇਤੀਬਾੜੀ ਵਿਭਾਗ ਨੂੰ ਤਗੜਾ ਕਰੋ, ਹੈਲਥ ਸਿਸਟਮ ਜਿਹੜਾ ਸੀਗਾ ਪੁਰਾਣਾ ਉਹਨੂੰ ਤਗੜਾ ਕਰੋ। ਤੁਸੀਂ ਜਿਹੜੀਆਂ ਸੈਂਟਰ ਦੇ ਨਾਲ ਤੁਹਾਡੇ ਕੋਲ ਗ੍ਰਾਂਟਸ ਪਈਆਂ ਵਾ, ਉਹਨਾਂ ਨੂੰ ਵਾਪਸ ਲਿਆਉਣ ਦੀ ਗੱਲ ਕਰੋ। ਤੁਸੀਂ ਪੈਰਲਲ ਸਕੀਮਾਂ ਚਲਾਉਣ ਡਏ ਜੋ, ਤੇ ਇਸ ਕਰਕੇ ਪੁਆਇੰਟ ਇਹ ਹੈਗਾ ਕਿ ਮੈਨੂੰ ਤੇ ਕੋਈ ਲੱਗਦਾ ਨਹੀਂਗਾ। ਆਪਾਂ ਤੇ ਪੁਰਾਣੇ ਇਤਿਹਾਸ ਦੀ ਗੱਲ ਕਰਦੇ ਆ ਵੀ ਰਾਜਨੀਤਿਕ ਤੌਰ ਦੇ ਉੱਤੇ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਸਵੰਦ ਤਬਦੀਲੀ ਹੋਣ ਦੀ ਲੋੜ ਹੋਊਗੀ, ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਰਵਾਇਤੀ ਪਾਰਟੀਆਂ ਤੋਂ ਹਟ ਕੇ ਇੱਕ ਨਵਾਂ ਤਜਰਬਾ ਕੀਤਾ ਸੀ। ਇਹ ਠੀਕ ਹੈ, ਇਸ ਸਰਕਾਰ ਨੇ ਉਹਨਾਂ ਦੇ ਮੁਕਾਬਲੇ ਕੁਝ ਕੰਮ ਚੰਗੇ ਵੀ ਕੀਤੇ ਆ, ਇਹ ਕੁਝ ਥਾਵਾਂ ਤੇ ਓਪਨ ਵੀ ਹੋਈ ਹੈ।
ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਵੱਡੇ ਰਾਜਸੀ ਮਾਹਰ ਤੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.